ਹਾਂਜੀ ਸਰ, ਇੱਧਰ।
ਬਈ ਸਾਡਾ ਹੀਰਾ ਵੀ ਲੱਗਾ ਲੇਟਾ ਲਾਉਣ।
ਇੱਧਰ ਇੱਧਰ ਇੱਧਰ, ਕੋਈ ਨਾ ਕੋਈ ਨਾ, ਲਾ ਲੈਣ ਦੇ। ਯਾਦੇ ਮਾਰਦੇ ਪੰਚ ਨੂੰ ਆ ਕੇ। ਆ ਜਾ ਪੰਚਾ।
ਲਓ ਜੀ ਬਾਈ, ਕਹਿੰਦੇ ਤਿਆਰੀ ਹੈ। ਇੱਥੇ ਬਰੌਲੀ ਪਿੰਡ ਹੈ ਬਾਈ।
ਹਾਂ, ਬਾਕੀ ਬਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤਿਆਰੀ ਕਰਨ ਲੱਗੇ ਹੋਏ ਆ, ਗੱਡੀ ਨੂੰ ਚਮਕਾ ਰਹੇ ਹਾਂ ਹੁਣ, ਇਹਨੂੰ ਦਾਣਾ ਦੂਣਾ ਖਿਲਾਇਆ ਗਿਆ ਹੁਣ।
ਗੱਡੀ ਉਡੀ ਕਰਦੇ ਮੈਂ ਚੱਲ ਖਤਰਾ।
ਨਾ, ਦੋ ਵਜੇ ਬੁਲਾਇਆ ਉਹਨੂੰ ਮੈਂ ਹੀ, ਤਿੰਨ ਸਾਢੇ ਤਿੰਨ ਸ਼ੁਰੂ ਹੋਣੀ ਆ। ਤਾਂ ਹੈਗਾ ਕਰਾਲੀ, ਟਾਈਮ ਨਹੀਂ ਲੱਗਣਾ ਆਪਾਂ ਨੂੰ ਜਾਣ ਨੂੰ।
ਦਸ ਵੀਹ ਮਿੰਟ ਮਸ ਲੱਗਣੇ।
ਅੱਧਾ ਘੰਟਾ ਲਾ ਲਾ।
ਹੂੰ।
ਸਾਢੇ ਚਾਰ ਵੱਜ ਜਾਣੇ ਛੱਡਦਿਆਂ ਨੂੰ, ਤਾਂ ਹੀ ਮੈਂ ਦੋ ਕੁ ਵਜੇ ਕਿਸੇ ਨੂੰ।
ਹੂੰ। ਬਾਕੀ ਆ ਨਵਾਂ ਚੇਲਾ ਆ ਗਿਆ। ਹਾਂਜੀ।
ਸਤਿ ਸ੍ਰੀ ਅਕਾਲ ਲਾ ਲਓ।
ਸਤਿ ਸ੍ਰੀ ਅਕਾਲ ਬੁਲਾ ਦੇ। ਤਾਂ ਲੈ ਕੇ ਜਾਣਾ ਨਾਲ।
ਸਤਿ ਸ੍ਰੀ ਅਕਾਲ।
ਹੱਥ ਜੋੜ ਕੇ।
ਸਤਿ ਸ੍ਰੀ ਅਕਾਲ।
ਜਾਣਾ ਤਾਂ ਨਹੀਂ।
ਜਾਣਾ ਨਾਲ ਬਾਈ, ਕਾਦਾ ਮਗ ਲੱਗਿਆ ਹੋਇਆ ਇਹ।
ਸਵੇਰੇ ਦਾ ਇੱਥੇ।
ਪੰਜ ਵਜੇ ਉੱਠ ਖੜਦਾ।
ਉਹ ਇੱਕ ਤਾਤੇ ਬੜੇ।
ਹਾਂ, ਕੌਣ ਆ?
ਘੋੜਾ।
ਹੂੰ।
ਕਿਹੜਾ ਘੋੜਾ ਇਹ? ਨੌ ਪੁੱਛ।
ਨਾਮ ਕਿਆ ਇਹਦਾ? ਆ ਘੋੜੇ ਦਾ ਨਾਮ ਕਿਆ ਇਹਦਾ?
ਯੋ ਘੋੜਾ।
ਨਾਮ ਕਿਆ ਹੈ ਇਹਦਾ? ਇਹਦਾ ਨਾਮ ਕਿਆ ਹੈ?
ਸਭ।
ਸਾਹਿਬਾ ਨਹੀਂ ਹੈਗੀ।
ਮੇਰੇ ਘਰ ਲਈ ਜਾਂਦਾ ਨਾ।
ਪਤਾ ਨਹੀਂ ਹੈਗਾ ਇਹਦਾ ਨਾਂ, ਉਹਦਾ ਹੀ ਪਤਾ ਹੈ।
ਕਿਹਦਾ?
ਉਹਦਾ ਚਿੱਟੇ ਦਾ ਹੀ ਪਤਾ ਹੈ।
ਚਿੱਟੇ ਦਾ ਕਿਆ ਹੈ?
ਹੀਰਾ।
ਹੀਰਾ ਤਾਂ ਹੈ, ਹੀਰਾ ਇਹਦਾ ਨਾਮ ਆ।
ਇਹਨੂੰ ਪਤਾ ਹੀ ਨਹੀਂ।
ਪਤਾ ਹੀ ਨਹੀਂ ਹੈਗਾ।
ਕੜਾ ਅੱਛਾ ਦਾ।
ਮੈਨੂੰ ਪਤਾ ਹੈ ਕਿਹਦੇ ਕੋਲ ਆਂਦਾ ਆਂਦਾ ਸਿਆਦੇ ਦੇ ਬਹਾਨੇ, ਸਿਆਦੇ ਦਾ ਨਾਮ ਮੈਨੂੰ ਪਤਾ ਨਹੀਂ ਹੈਗਾ
ਹੂੰ, ਪਤਾ।
ਹੂੰ।
ਠੀਕ।
ਸਾਦਾ।
ਹੀਰਾ ਹੀ ਕਹੀ ਜਾਂਦਾ, ਆਪਾਂ ਹੀਰਾ ਹੀਰਾ ਕਰਦੇ ਆ ਨਾ ਜ਼ਿਆਦਾ।
ਹਾਂ।
ਹੀਰੇ ਦਾ ਪਤਾ।
ਇਹਦਾ ਨਾਮ ਆ ਹੀਰਾ।
ਇਹਦਾ ਨਾਮ ਹੀਰਾ ਹੈ।
ਉਹ ਉਹ ਵੀ ਉਹਦਾ ਵੀ ਆ।
ਰੱਸਾ ਨਾ ਹਿਲਾ ਯਾਰ।
ਹੂੰ।
ਰੱਸਾ ਛੱਡ ਦੇ।
ਮੈਂ ਹਟਿਆ।
ਫੜਿਆ ਕਰਦੇ ਤੁਸੀਂ।
ਸਾਡੇ
ਇਹ
ਬੱਤੀ ਜਾਊਂਗਾ ਬਾਹਰ।
ਦੇਖਦਾ ਗਰਮੀ ਦੇ ਹਜੇ ਵੀ ਲੂੰ ਉਤਰੀ ਜਾਂਦੀ।
ਆ ਵਾਲਾ।
ਹੂੰ।
ਆ ਵਾਲਾ ਇਹਨਾਂ ਦਾ ਦੇ।
ਇਹਨਾਂ ਦਾ ਬਾਲ ਬਾਹ ਹੁਣ।
ਬਾਲ ਬਾਹ ਹੁੰਦੇ ਨੇ ਨਾ।
ਘੋੜੇ 'ਤੇ ਬਹਿਣਾ?
ਹਾਂ।
ਡਰੂੰਗਾ ਤਾਂ ਨਹੀਂ? ਦੇਖ ਲਾ।
ਕਿਹੜਾ ਦਾ ਸ਼ਹਿਰ ਬਿਠਾਏ ਨੇ ਇੱਧਰ।
ਬਣ ਗਿਆ ਨਾ।
ਫੜ ਜਾ ਬਈ। ਹੈ?
ਖਾ ਲਿਆ ਤਾਂ।
ਬਹਿ ਲੇਗਾ?
ਹਾਂ।
ਛਾਲ ਮਾਰ ਕੇ ਬਹਿ ਜੂਗਾ, ਚੜ ਜੂਗਾ। ਚਲ ਤੂੰ ਤਾਂ ਪੰਚ ਨਾਲੋਂ ਵੀ ਕਿਹੜਾ ਬੰਦਾ ਹੈ ਪੰਚ।
ਹੂੰ।
ਬੜਾ।
ਥੋਤੇ ਉੱਪਰ ਨੂੰ ਜਾਊਗੀ ਇਹ ਸ਼ਾਮੀ।
ਮੈਂ ਲੱਤ ਫੜ ਲੈਣੀ।
ਲੱਤ ਫੜ ਲੈਣੀ।
ਤੇ ਮੈਂ ਉੱਪਰ ਜਾਂਦੀ ਨਾ ਛਾਲ ਮਾਰ ਕੇ।
ਚੱਲ ਦੇਖਦੇ ਤੈਨੂੰ ਵੀ ਚੜਾ ਕੇ, ਖੜ ਜਾ ਫਿਰ। ਡਰੂੰਗਾ ਤਾਂ ਨਹੀਂ ਕਿਤੇ? ਰੋਣ ਨਾ ਲੱਗ ਜੀ।
ਡਰੂੰਗਾ ਤਾਂ ਨਹੀਂ?
ਨਹੀਂ।
ਪੰਚ ਰੋਣ ਲੱਗ ਜਾਂਦਾ ਉੱਪਰ ਬਹਿ ਕੇ, ਤੂੰ ਨਾ ਰੋਈ।
ਆ ਪੰਜ ਰੋਣ ਲੱਗ ਜਾਂਦਾ।
ਤੂੰ ਨਾ ਰੋਈ ਫਿਰ।
ਘਰ ਵੀ ਪੰਚੇ ਕਹੀ ਜਾਂਦਾ।
ਇਹ ਵੀ ਪੰਚੇ ਕਹਿੰਦਾ, ਕਹਿੰਦਾ ਪੰਜ ਆ ਗਿਆ।
ਹਾਂ ਫਿਰ ਪੰਚੇ ਆ ਗਿਆ ਮੈਂ
ਫਾਲਿਆ ਦਾ ਪੰਜ ਨੇ ਉੱਚੀ ਲੈ ਕੇ ਨਾ ਲਿਆ ਦਾ।
ਲੈ ਕੇ ਨੱਠ ਗਿਆ ਤੂੰ।
ਹਾਂ, ਲੈ ਕੇ ਨਾ ਗਿਆ ਦਾ, ਲੈ ਕੇ ਨਾ ਗਿਆ ਦਾ।
ਹੀਰੇ ਦਾ ਬਾਈ ਸਰੀਰ ਹੁਣ ਐਨ ਭਰਨ ਲੱਗ ਗਿਆ
ਹੂੰ।
ਸੈੱਟ ਹੋਣ ਲੱਗ ਗਿਆ ਬਈ ਸਾਰਾ।
ਪੂਰਾ,
ਪਰ ਹੁਣ ਇੱਕ ਗੱਲ ਆ ਬਾਈ, ਹੀਰਾ ਪੂਰਾ ਰੂਹ ਖੁਸ਼ ਕਰਨ ਲੱਗ ਗਿਆ ਬਾਈ।
ਲੱਗ ਗਿਆ ਨੇੜੇ ਨੂੰ ਹਜੇ। ਪਰ ਆਪਾਂ ਨੇ ਉਦੋਂ ਕੱਲ ਵੀ ਖੱਡ ਕੱਲ ਵੀ ਨਹੀਂ ਉਹ ਲਵਾਇਆ ਆਪਾਂ ਨੇ ਗੇੜਾ।
ਹੂੰ।
ਆ ਘੋੜਾ ਲੈ
ਚੱਲ ਕੱਲ ਨੂੰ ਵੀ ਰਸਤੇ ਚਾਹੀਦੀ ਸੀ ਬਾਈ।
ਰੈਸਟ ਨੂੰ ਤਾਂ ਇਹਨੂੰ ਕੁਛ ਨਹੀਂ ਯਾਰ, ਇੱਕ ਦੌੜ ਕੋਈ ਜ਼ਿਆਦਾ ਨਹੀਂ ਹੈਗੀ ਘੋੜੇ ਵਾਸਤੇ ਯਾਰ ਉਹ।
ਹੂੰ।
ਬਈ ਇਹ ਲੇਟਾ ਲਾ ਕੇ ਸੈੱਟ ਹੋ ਹੀ ਜਾਂਦੇ।
ਯਾਰ ਇੰਨੀ ਕੁ ਦੌੜ ਹੁੰਦੀ ਕਿਆ ਹੈ, ਇੰਨੇ ਕੁ ਤਾਂ ਆਪਾਂ ਉਹ ਤੋਰ ਲਿਆਉਂਦੇ ਆ, ਇਹ ਦੌੜ ਨਹੀਂ ਹੁੰਦੀ ਇੰਨੀ ਕੁ ਨਹੀਂ।
ਹੂੰ।
ਜੇ ਹੋਵੇ ਦਸ ਪੰਦਰਾਂ ਕਿਲੋਮੀਟਰ ਫੇਰ ਖਿੱਚਿਆ ਜਾਂਦਾ ਹੁੰਦਾ ਘੋੜਾ, ਇਹ ਤਾਂ ਥੋੜ੍ਹੀ ਜਿਹੀ ਤਾਂ ਹੈਗੀ ਆ, ਇੰਨਾ ਫਰਕ ਨਹੀਂ ਪੈਂਦਾ, ਘੋੜਾ ਭੱਜਣ
ਕੁੜੀ ਦੀ ਹੈਗੀ ਆ।
ਹੂੰ।
ਵਾਸਤੇ ਤਾਂ ਬਣਿਆ ਇਹ।
ਭੱਜਣ ਵਾਸਤੇ ਕੋਈ ਨਹੀਂ ਹੈਗਾ ਘੋੜਾ।
ਹੂੰ ਅੱਜ ਤੈਨੂੰ ਬਿਠਾ ਕੇ ਭਜਾ ਦਈਏ?
ਹਾਂ,
ਤੈਨੂੰ ਬਿਠਾ
ਹਾਂ ਜਮਾਂ ਹੀ ਨਹੀਂ ਦੱਬਦਾ ਪੰਚ, ਤੁਹਾਨੂੰ ਦੱਸਤਾ ਇਹ ਤਗੜੀ ਸਾਮੀ ਬਣਨਾ,
ਆਉਂਦੇ ਆ।
ਲੈ ਲੈਣਾ, ਖਾ ਲੈਣਾ, ਖਾ ਲੈਣਾ,
ਬਹਿ ਕੇ ਭਜਾ ਲੈਣਾ।
ਮੈਂ ਖਾ ਲੈਣਾ, ਦਹੀਂ ਖਾ ਲੈਣਾ।
ਪੰਚ ਯਾਰ ਇਹਦੇ ਆਹ ਤੇਲ ਲਾਉਣਾ ਹੁੰਦਾ ਯਾਰ ਉੱਦਣ ਵੀ ਮੈਂ
ਜਲ ਮਨਾ ਲੱਗੇ ਕਰੂਗਾ।
ਹਟ ਜਾ ਇਹਨੂੰ ਨਾ।
ਉੱਦਮ ਉੱਥੇ ਤੇਲ ਚੱਕ ਲਿਆ ਤੇ ਉੱਥੇ ਮਾਰ ਲੈਣਾ।
ਹਾਂਜੀ।
ਬਈ ਆਹ ਰੋਡ ਬੰਦਾ ਹੁਣ ਲੱਗਿਆ ਵਾ ਜਾਮ ਕਰਾਲੀ ਵਾਲੇ ਦਾ, ਇਹ ਵੀ ਬੰਦ ਆ, ਮੋਰਿੰਡੇ ਵਾਲਾ ਵੀ ਬੰਦ ਆ। ਤਾਂ ਹੁਣ ਪਿੰਡਾਂ ਚੋਂ ਨਿਕਲ ਕੇ ਤਾਂ ਕਰਾਲੀ ਵਾਲੇ ਰੋਡ 'ਤੇ ਚੜ੍ਹਨਾ ਪੈਣਾ। ਇੱਧਰ ਨੂੰ ਇਹ ਚੱਲਦੇ ਆ ਹੁਣ ਕਰਾਲੀ ਵਾਲੇ ਰੋਡ ਨੂੰ,
ਜਾਵੇ ਜਾਮ ਲੱਗਾ ਵਾ ਇੱਧਰ ਨੂੰ।
ਕਿਉਂ ਗਾਹਾਂ ਤੇ ਚੜ੍ਹ ਹੋਣਾ ਬੰਦੇ ਮਾਲਾ ਚੋਂ ਲੰਘ ਜਾਣਾ ਆਪਾਂ ਨੇ।
ਸਾਰੀ ਗੱਡੀ ਇੱਧਰ ਹੀ ਆ, ਸਾਰੀ ਗੱਡੀ ਇੱਧਰ ਹੀ ਆ।
ਹੈਂ ਹਾਂ ਲਓ ਜੀ ਬਾਈ ਬਰੌਲੀ ਪਿੰਡ ਨੂੰ ਮੋੜ ਤੇ ਆ।
ਉਹ ਬਾਬੇ ਦੇ ਕੋਲੇ ਆ ਗਏ।
ਅਈਆ
ਉਹ ਬਾਬੇ ਨੀਲਾ ਵੀ ਲੈ ਕੇ ਆਇਆ।
ਹਾਈ
ਸਾਰੇ ਹੀ ਜਾਂਦੇ ਆ। ਇਹ ਆ ਜਾਂਦੇ ਵੀ ਆਪਣੇ ਘੋੜੇ, ਉਹ ਕਰਾਲੀ ਵਾਲੇ ਬਾਬੇ ਵਾਲਾ ਵੀ ਆ, ਨਾਲੇ ਸ਼ਿੰਗਾਰਾ ਸਿੰਘ ਦਾ ਜੀ, ਤੇ ਆਹ ਚੌਂਤੇ ਵਾਲਿਆਂ ਦਾ ਇੱਕ ਗੱਬੇ ਜਾਂਦਾ, ਪਤਾ ਨਹੀਂ ਕਿਹਦਾ ਉਹ। ਇੱਧਰ ਆਪਣਾ ਹੀਰਾ ਜਾਂਦਾ। ਪੂਰੀਆਂ ਰੌਣਕਾਂ ਲੱਗਣਗੀਆਂ ਅੱਜ, ਪੂਰੀਆਂ ਰੌਣਕਾਂ ਕਹਿੰਦੇ।
ਹਾਂ ਹਾਂ, ਹੀਰੇ ਬੱਤਾ ਨੰਬਰ ਕੱਟਣਾ ਅੱਜ।
ਹੈਂ ਆ ਜਾ ਹੋਰ ਥੱਲੇ ਨੂੰ ਅੱਜ, ਹੈਂ ਕਰਦੇ ਕਿਰਪਾ।
ਹਾਂ, ਤੇ ਦਸਵੇਂ ਨੌਵੇਂ ਭਾਜਾ ਮੇਰਾ ਜਾ
ਪਹਿਲੇ ਪੰਜਾ ਦਾ
ਤੇ ਬਾਕੀ ਪਿੰਡ ਹੁਣ ਐਂਟਰੀ ਹੁਣ ਆਉਣੀ ਆ। ਪਿੰਡ ਆ ਪਿਛਲਾ ਪਿੰਡ ਕਿਹੜਾ?
ਕਾਲੇ ਯਾਰ।
ਇਹ ਕਾਲੇ ਵਾਲਾ, ਇਹ ਬਰੌਲੀ ਆ ਗਿਆ।
ਇਹ ਬਰੌਲੀ ਆ ਵੀ ਸਾਡਾ ਹੀਰਾ ਵੀ ਲੱਗਾ ਲੇਟਾ ਲਾਉਣ।
ਇੱਧਰ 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 ਕੋਈ ਨਾ ਕੋਈ ਨਾ ਲਾ ਲੈਣ ਦੇ।
ਲਾ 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 ਲਾ। ਸਾਫ ਅਜੇ ਸਾਫ ਸੁਥਰਾ ਨਹੀਂ ਜਾਣਾ ਇਹਨੇ, ਐ ਲਿੱਬੜ ਕੇ ਜਾਣੀ।
ਮਿੱਟੀ ਨਾ ਖਾ।
ਲਵਾ ਲਵਾ ਲਵਾ, ਦੂਜੀ ਸਾਈਡ ਵੀ ਘੁਮਾ ਲਾ, ਘੁਮਾ ਲਾ ਇੱਥੇ। ਉਹ ਅੱਗੇ ਨੂੰ ਤੋਰ ਲਾ ਮਿੱਟੀ ਜੀ ਨੂੰ। ਲਾਉਣ ਦੇ, ਲਾਉਣ ਦੇ ਦੂਜੀ ਸਾਈਡ।
ਓਏ ਮਿੱਟੀ ਨਾ ਖਲਾ।
ਨਹੀਂ ਦੋਏ ਆ ਇਹਨੇ, ਉਹ ਮੁੰਡੇ ਜਾ ਕੇ ਆਏ ਆ। ਲਵਾ ਲਾ, ਲਵਾ ਲਾ। ਜਾਨਾ ਚੱਲਿਆ ਮੈਂ।
ਓ ਬਾਈ ਡੱਬੇ ਤੋਂ ਬਾਹਰ ਹੋ ਜਾਓ ਬਾਈ, ਜਿਹਨੇ ਨਹੀਂ ਕੋਈ ਛੱਡਣਾ, ਚਾਹੇ ਵੀਰ ਦਰਸ਼ਕ ਨੇ ਆਪਣਾ ਵੀਰ ਹੋਇਓ ਡੱਬੇ ਤੋਂ ਬਾਹਰ ਹੋ ਜਾਓ, ਹੋ ਜਾਓ ਵੀਰੇ ਸਾਈਡ ਤੇ। ਆਜੋ ਜੀ ਆਜੋ। ਆਓ ਉੱਥੇ ਨੂੰ ਚੱਲਦੇ ਆ, ਉੱਥੇ ਬਣਾਵਾਂਗੇ ਜਾ ਕੇ।
ਉਹ ਵੀਰੇ, ਜਿਹੜੇ ਬੰਦੇ ਖੜੇ ਨੇ ਵਿਚਾਲੇ ਸਾਈਡ ਤੇ ਕਰਾਈ। ਉਹ ਵੀਰੇ, ਆ ਜਿਹੜੇ ਬੰਦੇ ਖੜੇ ਨੇ ਜਿੱਥੇ ਸਟੇਜ ਲੱਗੀ ਹੋਈ ਆ, ਇਹਨਾਂ ਨੂੰ ਕਹ ਸਾਈਡ ਤੇ ਹੋ ਜਾਓ।
ਲਓ ਜੀ ਬਾਈ, ਗਿਆ ਪਹਿਲੀ ਜੋੜ।
ਆ ਜਾ ਆ ਜਾ ਆ ਜਾ ਆ ਜਾ ਆ ਜਾ। ਉਹ ਉੱਪਰ ਸੜਕ 'ਤੇ ਚੜ੍ਹ ਜਾ, ਥੋੜਾ ਰੋਡ ਉੱਪਰ। ਹਾਂ, ਰੋਡ ਪਰ ਚੜ੍ਹ ਜਾ, ਉੱਪਰ ਐਡਾ ਰੋਡ ਹੈ।
ਚਲਾ ਜੀ।
ਵੱਢ ਕੁੜੀ ਜਾਵੇ ਨੂੰ ਹੁਣ ਹੱਥ ਉੱਪਰ ਨੂੰ ਆ ਵੱਢ ਭੈਣ ਚੋ ਨੂੰ ਜਾਨ ਪੱਟਣ ਲੱਗੀ ਸਾਲੀ ਦੀ। ਵੱਢ ਲੈ ਹੱਥ ਨੂੰ ਕਿਤੇ ਭੈਣ ਚੋ ਆ ਫੋਕ ਲੱਗਣਾ ਕਰਦੀ ਕਰਦੇ ਭੈਣ ਚੋ। ਬਾਈ ਬਾਈ ਚੌਕੀ ਲੈ ਇੱਕ ਦਿਨ ਮੈਂ।
ਬਹੁਤ ਟਾਈਮ ਬਾਅਦ ਦੇਖਣ ਆਇਆ ਕਿੱਗੀ ਮੈਂ ਯਾਰ।
ਮੈਂ ਵੀ ਅੱਜ ਹੀ ਆਇਆ।
ਤੂੰ ਕਾਹਨੂੰ ਆਇਆ? ਤੂੰ ਪੈਸੇ ਕਮਾ ਲੈਣ ਤੇ।
ਹੋਈਓ ਪਹਿਲੀ ਆ।
ਚੱਲੀਏ ਹੁਣ।
ਉਹ ਖੜ ਜਾ, ਘੋੜਾ ਆਉਂਦਾ ਓਏ।
ਕੁੜੀ ਦੇਖ ਲੈ, ਮੈਂ ਤੇਰੀ ਮਾਮੀ ਨੂੰ ਕਹਿ ਦੇਣਾ ਵੀ ਤਿਆਰ ਹੋ ਜਾ।
ਟਾਈਮ ਨੋਟ ਕਰਿਓ।
ਭਰਾ ਨੀਟਾ ਸਵਾਰ ਆ ਐਰੀ ਹੁਣੇ ਅਪ ਚੌਵੀ ਸੈਕਿੰਡ ਪੈਂਤੀ ਪੁਆਇੰਟ, ਚੌਵੀ ਪੈਂਤੀ। ਅਪ ਛੱਬੀ ਸੈਕਿੰਡ ਜ਼ੀਰੋ ਨੌਂ ਪੁਆਇੰਟ ਆ ਬਾਈ ਜੀ, ਛੱਬੀ ਜ਼ੀਰੋ ਨੌਂ।
ਮਿਲਖਾ।
ਵੀਡੀਓ ਬਣਾ ਰਿਹਾ ਵੀਰ। ਹੈਲੋ। ਨਾ ਜੀ, ਕੀ ਚ ਬਾਈ
ਮਾਰ ਦੋ ਬਾਈ ਜੀ ਤਾੜੀਆਂ। ਬਰੌਲੀ ਦਾ ਖੇਡ ਮੇਲਾ, ਜਿੱਥੇ ਵੀਰੋ ਅੱਜ ਵੱਡਾ ਮੇਲਾ, ਬਿਆਲੀ ਤਰਤਾਲੀ ਘੋੜੇ ਐਂਟਰ ਹੋਏ, ਗੁਰੂ ਮਹਾਰਾਜ ਦੀ ਕਿਰਪਾ। ਸੋ ਤਾੜੀਆਂ ਬਾਈ ਜੀ ਬਣਦੀਆਂ ਨੇ। ਨਗਰ ਬਰੌਲੀ ਤੋਂ ਸਰਪੰਚ ਸਾਹਿਬ ਗੁਰਬਾਜ ਵੀਰ ਹੋਣੀ ਵੀਰੋ ਸਾਰੇ, ਸੁੱਖਾ ਸਿੰਘ ਜੀ ਸਰਪੰਚ ਗੁਆਂਢੀ ਪਿੰਡ ਵਾਲੇ, ਕੁਲਵਿੰਦਰ ਹੋਣੀ, ਧਰੂਆ ਸਾਹਿਬ। ਦੋ ਨੰਬਰ ਤੇ ਆ ਝੱਜ ਦਬੁਰਜਾ ਹੈਪੀ ਮਿਰਜ਼ਾ ਬਾਈ ਜੀ, ਭਵਨ ਦਬੁਰਜੀ, ਬੱਬਲ ਦਬੁਰਜੀ ਦੋ ਨੰਬਰ ਤੇ ਆ ਘੋੜਾ ਮਿਰਜ਼ਾ। ਕਲਕਲਾ ਕੁਲਵਿੰਦਰ ਸਿੰਘ ਧੰਦੋਆ, ਪੀਟੀ ਊਸ਼ਾ ਬਾਈ ਜੀ ਤਿੰਨ ਨੰਬਰ ਤੇ ਆ। ਚਾਰ ਤੇ ਤਿਆਰ ਰਹੋ ਬਾਈ ਜੀ ਮੰਗੀ ਮੁਸ਼ਕਾਬਾਦ, ਮਲਕੀਤ ਸਿੰਘ ਸਰਪੰਚ, ਡਾਕਟਰ ਸਾਹਿਬ।
ਹਲੋ ਵੀਰੇ, ਟਰਾਫੀ ਵਾਲੇ ਵੀਰੇ।
ਦੋ ਦੋ ਬਾਈ ਜੀ।
ਹਲੋ ਵੀਰੇ।
ਛੇਵਾਂ ਤਿਆਰ ਹੈ ਬਾਈ ਜੀ ਜਿੰਮੀ ਮੰਡੇਰਾ ਵਾਲਾ। ਚੌਥਾ ਤੇ ਪੰਜਵਾਂ ਬਾਈ ਜੀ ਦੋ।
ਖੁਸ਼ਬਾਜ ਵੀਰ, ਵੀਰ ਜੀ ਚੌਥਾ ਪੰਜਵਾਂ ਦੋਨੇ ਦੇ ਦੇ ਨਾਲ ਦੇ ਤੇ ਓਕੇ। ਛੇਵਾਂ ਆਓ ਜਿੰਮੀ ਵੀਰਾ, ਸ੍ਰੀ ਅੰਮ੍ਰਿਤਸਰ ਸਾਹਿਬ, ਜਿੰਮੀ ਮੰਡੇਰਾ ਵਰਮਾ, ਅਕਬਾਲ ਸਿਆੜ, ਸੂਰਜ ਪੱਖੋਵਾਲ, ਸਰਜੀਤ ਸਿੰਘ ਪੱਖੋਵਾਲ।
ਮੇਰੇ ਇਹਦੇ ਵਿੱਚ ਵੀ ਖਿੱਚ ਖਿੱਚ ਖਿੱਚੀ ਹੋਈ।
ਬਾਬਾ ਮਹਿੰਦਰ ਸਿੰਘ ਜੀ ਦਬੁਰਜੀ ਬਾਈ ਜੀ।
ਸਹਿਬੇ ਸਹਿਬੇ ਲੈ ਲੈ ਜਾਂਦੀ ਟਰੋਫੀ ਜਾਂ ਸਹਿਬਾ ਨੂੰ ਦਿਖਾਇਆ ਹੈ ਬੰਚ,
ਦੇਖੀ ਨਹੀਂ ਹੈ। ਸੇਵਾ ਦੇਖ,
ਜਾਂ ਉੱਤਰ ਕੇ ਦਿਖਾਗਾ
ਉਧਰ ਦਾ ਦਿਖਾ।
ਜਾਂ ਫੜਾ ਦੇ ਮੈਨੂੰ ਜਰੀ ਦਾ ਤੋੜ। ਬੜੀ ਸੋਹਣੀ ਆ ਨਾ ਟਰੋਫੀ ਯਾਰ, ਸ਼੍ਰੀ ਚਮਕੌਰ ਸਾਹਿਬ ਤੇ ਬਣੀ ਵੀ ਆ।
ਇੱਧਰ ਨਹੀਂ ਆਉਂਦਾ। ਆਪਣਾ ਮਾਲ ਆਪਣੇ ਕੋਲੇ ਆਉਂਦਾ
ਚੱਲ ਉੱਤਰ।
ਹੈ, ਮਗਰ ਆਪਣਾ ਮਾਲ ਆਪਣੇ ਕੋਲੇ ਆਉਂਦਾ।
ਕਹਿੰਦੇ ਬਾਲਟੀ ਵੀ ਉਹ ਕਰਤੀ ਆ ਨਾ ਪੰਚ। ਪਹੁੰਚ ਗਏ ਬਾਈ ਨੌ ਵਜੇ ਹੀ ਘਰ, ਨੌ ਵੱਜ ਜਾਂਦੇ, ਜਿਹੜਾ ਦੂਰ ਤੇ ਉਹਨੇ ਹੋਰ ਟਾਈਮ ਲੱਗ ਜਾਂਦਾ ਹੈ ਪੰਚ। ਚੱਲ ਉੱਤਰ ਥੱਲੇ।
ਪੀਜੀ ਪੀਜੀ ਬਾਈ ਨੇ ਦੇਖ ਲੈ ਗੱਡੀ ਦੂਰ ਤੇ।
ਹੂੰ ਲੈ ਫੜ,
ਮੈਂ ਦਿਖਾ।
ਲੈ ਫੜ ਫੋਨ ਤਾਂ ਫੜ ਲਾ।
ਹੈਲੋ ਗਾਇਸ,
ਆ ਫੜਾ।
ਕਾਜ ਨਾ ਮਿਲਾ ਦੇ।
ਸਤਿ ਜੀ।
ਸਤਿ ਸ਼੍ਰੀ ਅਕਾਲ। ਆ ਫੜੋ ਆਪਣਾ
ਕਿੱਦਾਂ
ਹੋ ਗਈ ਬੱਲੇ ਬੱਲੇ ਪੁੱਛਦਾ
ਬੋਤਲ ਬਾਤਲ ਪਾਣੀ ਵਾਲੀ।
ਇਹ ਹੋ ਗਈ? ਬੱਲੇ ਬੱਲੇ।
ਹਾਂ, ਬੱਲੇ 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 ਬੱਲੇ, ਛੋਟਾ ਕਰਾਊਗਾ ਉਹ।
ਕਿਹੜਾ ਸਿਆਦਾ
ਚਿੱਟਾ ਸਜਾਦਾ।
ਇਹਦਾ ਭਾਈ ਹੈ।
ਹਾਂ, ਉਹ ਪਹਿਲਾ ਨੰਬਰ ਚੱਕੇ ਕਰੂਗਾ।
ਉਹ ਦੋਨੇ ਲੈ ਕੇ ਜਾਣੇ।
ਦੋਨੇ ਇਕੱਠੇ,
ਅਗਲੇ ਸਾਲ ਪੰਜਾਬ ਪਿਆ ਸਾਹਿਬ ਇਹ ਕੰਮ।
ਹਾਂ ਹਾਂ ਦੋਹੇ ਲੈ ਜੇ ਕਰਨੇ।
ਹਾਂ, ਸਾਲ ਬਾਅਦ।
ਉਹਨੂੰ ਦਿਖਾਇਆ ਤਾਂ ਪੀਸੀ ਨੂੰ, ਉਹਨੂੰ ਪਤਾ ਲੱਗ ਗਿਆ ਵੀ ਤੈਂ ਲਿਆਂਦਾ ਉਹ।
ਹਾਂ
ਮੈਂ ਕਿਹਾ ਹਾਂ।
ਹਾਂ
ਕਹਿੰਦਾ ਘੋੜਾ ਨੰਬਰ ਬਹੁਤ ਵਧੀਆ ਕਰਨੇ, ਕਹਿੰਦਾ ਇਹਨੂੰ ਸਾਂਭ ਕੇ ਰੱਖੀ।
ਹਾਂ, ਸੰਭਾਲ ਫੁੱਲ ਰੱਖਣੀ ਆ।
ਦੋਨੇ ਇਕੱਠੇ ਲੈ ਜਾਇਆ ਕਰਨੇ।
ਇਕੱਠੇ ਕਿਰਾਇਆ ਤਾਂ ਦੇਣਾ ਹੀ ਆ, ਇੱਕ ਦਾ ਵੀ ਤੇ ਤਿੰਨ ਦਾ ਵੀ,
ਉਹੀ ਕਹਿੰਦਾ ਦੋਨੇ ਇਕੱਠੇ ਲੈ ਜਾਇਆ।
ਹੁਣ ਕਮਰਾ ਵੀ ਇਕੱਠਿਆਂ ਦਾ ਬਣਾ ਦੇਣਾ ਇਹਨਾਂ ਦਾ, ਇਕੱਠਿਆਂ ਦਾ ਪਿਆਰ ਪਾ ਦੇਣਾ ਉੱਥੇ, ਕਮਰਾ ਬਣਾ ਦੇਣਾ ਇਕੱਠਿਆਂ ਨੂੰ।
ਤਿੰਨ ਲੱਡ ਲਾ। ਹੈਂ,
ਇਹ ਜਿੱਥੇ ਸਿਆਦੇ ਦਾ ਇਹ,
ਕਿੱਥੇ? ਇੱਧਰ ਚ?
ਜਿਹਦੇ ਸਿਆਦੇ ਦਾ ਨਹੀਂ,
ਦੂਆ ਘੋੜਾ ਲੈ ਲਓ ਜਿੱਥੇ ਤੁਹਾਡਾ ਚਿੱਟਾ ਇੱਥੇ ਕਮਰਾ।
ਸਿਆਦੇ ਦਾ ਕਮਰਾ ਏ, ਉਹਦੇ ਨਾਲੇ ਦੂਆ ਇੱਕ ਹੋਰ ਜੋੜ ਦੇਣਾ ਏ।
ਹਾਂ, ਅੱਛਾ,
ਦੋ ਕਮਰੇ ਇਕੱਠੇ ਹੀ ਕਰ ਦੇਣੇ, ਫਿਰ ਇਕੱਠਿਆਂ ਦਾ ਪਿਆਰ ਬਣ ਜੂ।
ਠੀਕ ਹੈ।
ਹੁਣ ਇਹ ਨਹੀਂ ਚੱਲਦਾ, ਉਹ ਤਾਂ ਕੁਛ ਨਹੀਂ ਕਹਿੰਦਾ, ਇਹ ਤਾਂ ਘੋੜੀ ਕੋਲ ਖੜਾ ਰਹਿੰਦਾ।
ਹਾਂ, ਇਕੱਠੇ ਆ ਫੜ ਸਮਾਨ।
ਐ ਸਰਦਾਰ ਸਾਹਿਬ, ਸਵਾ ਦੇਖ।
ਸਿਆਦੇ ਨੂੰ ਵੀ ਦਿਖਾਇਆ ਕਿ।
ਅਰੇ ਸੇਵਾ ਇੱਕ ਨਾ ਜਿੱਤ ਕੇ ਲੈ ਕੇ ਆਣੀ ਹੈ ਟਰੋਫੀ, ਵਧੀਆ।